ਦੇਸ਼ ਦੇ ਪ੍ਰਧਾਨ ਮੰਤਰੀ ਦੀ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਜਿੱਥੇ ਦੇਸ਼ ਦੇ ਲੋਕਾਂ ਨੂੰ ਆਪਣਾ ਪਰਿਵਾਰ ਸਮਝਣਾ, ਉਹਦੇ ਨਾਲ ਨਾਲ ਜਿਹੜੀ ਆਪੋਜੀਸ਼ਨ ਪਾਰਟੀ ਹੈ ਉਹਨਾਂ ਦੇ ਲੀਡਰਾਂ ਨੂੰ ਰਿਸਪੈਕਟ ਦੇਣਾ। ਰਾਹੁਲ ਗਾਂਧੀ ਜੀ ਦੂਜੀ ਪੋਸਟ ਨੇ ਪੂਰੇ ਹਿੰਦੁਸਤਾਨ ਦੀ ਐਜ਼ ਏ ਆਪੋਜੀਸ਼ਨ ਲੀਡਰ, ਤੇ ਉਹਨਾਂ ਬਾਰੇ ਜਿਹੜੀਆਂ ਅਪਮਾਨਜਨਕ ਟਿੱਪਣੀਆਂ ਕੀਤੀਆਂ ਜਾ ਰਹੀਆਂ, ਅਸੀਂ ਉਹਦੇ ਵਿਰੁੱਧ ਮੋਦੀ ਦਾ ਪੁਤਲਾ ਫੂਕਿਆ। ਕੋਈ ਕਹਿ ਰਿਹਾ ਕਿ ਉਹਨਾਂ ਦੀ ਜੀਭ ਕੱਟ ਕੇ ਲੈ ਆਓ, ਮੈਂ ਗਿਆਰਾਂ ਲੱਖ ਰੁਪਇਆ ਦੇ ਦਿਆਂਗਾ। ਕੋਈ ਉਹਨਾਂ ਨੂੰ ਟੈਰਰਿਸਟ ਕਹਿ ਰਿਹਾ, ਕੋਈ ਉਹਨਾਂ ਬਾਰੇ ਕੁਝ ਹੋਰ ਬੋਲ ਰਿਹਾ। ਪੂਰੇ ਪਰਿਵਾਰ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਸਿਰਫ ਇਸ ਕਰਕੇ ਕਿਉਂਕਿ ਰਾਹੁਲ ਜੀ ਨੇ ਆਪਣੀ ਕਾਬਲੀਅਤ ਪ੍ਰੂਵ ਕਰਤੀ ਹੈ ਔਰ ਮੋਦੀ ਜੀ ਔਰ ਬੀਜੇਪੀ ਸਰਕਾਰ ਉਹਨਾਂ ਤੋਂ ਡਰ ਰਹੇ ਹੈ, ਕਿਉਂਕਿ ਅੱਗੇ ਸਟੇਟਾਂ 'ਚ ਇਲੈਕਸ਼ਨ ਹੋਣ ਜਾ ਰਹੇ ਹੈ। ਉਹ ਅੱਗੇ ਰਾਹੁਲ ਜੀ ਨੂੰ ਥਰੂ ਮੀਡੀਆ ਪੱਪੂ ਬਣਾ ਰਹੇ ਸੀ, ਅੱਜ ਉਹਨਾਂ ਨੂੰ ਇਹ ਪਤਾ ਲੱਗ ਰਿਹਾ ਕਿ ਪੱਪੂ ਹੈ ਕੌਣ ਹੈ। ਸੋ ਇਸ ਕਰਕੇ ਉਹ ਡਰ ਹੈ ਉਹਨਾਂ ਨੂੰ, ਦੁਬਾਰਾ ਉਹਨਾਂ ਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। That's why ਅਸੀਂ ਇਹ ਜਿਹੜਾ ਪੁਤਲਾ ਮੋਦੀ ਦਾ ਫੂਕਿਆ।
ਲੱਕੀ ਭਾਈ, ਇਹ ਕੀ ਹੋਇਆ?
ਇਹ ਜਿਹੜੇ ਪ੍ਰਧਾਨ ਮੰਤਰੀ ਜਿਹੜੇ ਨਰਿੰਦਰ ਮੋਦੀ, ਜਿਹੜੇ ਰਾਹੁਲ ਗਾਂਧੀ ਜੀ ਬਾਰੇ ਸਾਡੇ ਗਲਤ ਟਿੱਪਣੀਆਂ ਕਰ ਰਹੇ ਆ, ਅਸੀਂ ਉਹਨਾਂ ਖਿਲਾਫ ਇਹ ਪੁਤਲਾ ਸਾੜਿਆ। ਜੇ ਇਹ ਨਾ ਨਾ ਆਪਣੀ ਜ਼ਬਾਨ ਨੂੰ ਨਾ ਨੱਥ ਪਾਈ, ਇਹ ਇੱਦਾਂ ਪ੍ਰਦਰਸ਼ਨ ਜਾਰੀ ਰਹੂਗਾ।
ਤੇ ਇਹ ਮੋਦੀ ਸਰਕਾਰ ਵੱਲੋਂ ਕੀਤਾ ਜਾ ਰਿਹਾ?
ਇਹ ਮੋਦੀ ਸਰਕਾਰ ਵੱਲੋਂ ਕੀਤਾ ਜਾ ਰਿਹਾ। ਮੋਦੀ ਸਰਕਾਰ ਦਾ ਪਿ- ਪਿੱਟ ਸਿਆਪਾ ਕਰ ਰਹੀ। ਸਾਰੇ ਕਾਂਗਰਸੀ ਵਰਕਰ, ਜੋ ਮੋਦੀ ਸਰਕਾਰ ਨੇ ਹਾਲਾਤ ਕਰਤੇ ਹਿੰਦੁਸਤਾਨ ਦੇ, ਸਾਰੇ ਹਿੰਦੁਸਤਾਨ ਨੂੰ ਪਤਾ।